ਇਸ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਵੱਡੀ ਜਾਣਕਾਰੀ ਸਾਂਝੀ ਕਰਨੀ ਆ, ਜੋ ਤਿੰਨ ਚਾਰ ਟੀਮਾਂ ਆਪਾਂ ਨੂੰ ਕਲੀਅਰ ਹੋਈਆਂ, ਕਿਹੜੇ ਖਿਡਾਰੀ ਖੇਡਣਗੇ ਉਹਨਾਂ ਚਾਰ ਚੋਟੀ ਦੀਆਂ ਟੀਮਾਂ ਵਿੱਚ। ਚੋਟੀ ਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Kabaddi Update two K ਤੇ। ਅੱਜ ਤੁਹਾਡੇ ਨਾਲ ਆਪਾਂ ਵੱਡੀ ਜਾਣਕਾਰੀ ਸਾਂਝੀ ਕਰਨੀ ਆ, ਜੋ ਭੁਲੱਥ ਦਾ ਮੇਲਾ ਅੱਜ ਦੇ ਦਿਨ ਸਟਾਰਟ ਹੋ ਗਿਆ ਬਾਰਾਂ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ। ਕੱਲ੍ਹ ਨੂੰ ਵੀ ਰੌਣਕਾਂ ਲੱਗਣੀਆਂ। ਕੱਲ੍ਹ ਨੂੰ ਪਚਾਸੀ ਕਿਲੋ ਦੇ ਮੈਚ, ਤਿੰਨ ਲੱਖ ਤੇ ਦੋ ਲੱਖ ਇਨਾਮ ਦਿੱਤਾ ਜਾਣਾ। ਬੈਸਟ ਰੇਡਰ ਤੇ ਜਾਫੀ ਨੂੰ ਬੁਲਟ ਮੋਟਰਸਾਈਕਲ ਦਿੱਤੇ ਜਾਣੇ ਆ। ਤੇ ਜੋ ਕੁਝ ਪਰਸੋਂ ਹੋਣਾ, ਉਹ ਕਿਸੇ ਵੀ ਅੱਜ ਤੱਕ ਪੰਜਾਬ ਦੇ ਮੇਲੇ ਤੇ ਨਹੀਂ ਹੋਇਆ ਹੋਣਾ ਮਿੱਤਰੋ। ਟੌਪ ਦੇ ਵੱਲ ਪਹੁੰਚ ਰਹੇ ਆ ਤੇ ਸਿਰੇ ਦੀਆਂ ਟੀਮਾਂ ਬਣ ਗਈਆਂ। ਟੀਮਾਂ ਬਾਰੇ ਸਾਰੀ ਅਪਡੇਟ ਤੁਹਾਨੂੰ ਕਲੀਅਰ ਕਰਾਂਗੇ। ਟੀਮਾਂ ਬਹੁਤ ਹੋ ਗਈਆਂ ਕਲੀਅਰ, ਤਕਰੀਬਨ ਸਾਰੇ ਪਲੇਅਰ ਹੀ ਕਲੀਅਰ ਹੋ ਗਏ ਆ। ਬਹੁਤ ਚੋਟੀ ਦੀਆਂ ਟੀਮਾਂ ਬਣ ਕੇ ਪੁੱਜ ਰਹੀਆਂ ਭੁਲੱਥ ਦੇ ਕਬੱਡੀ ਕੱਪ ਤੇ। ਪਹਿਲਾ ਇਨਾਮ ਸਾਢੇ ਸੱਤ ਲੱਖ, ਸੱਤ ਲੱਖ ਇਕਵੰਜਾ ਹਜ਼ਾਰ ਸੌ ਪੈਂਹਠ ਤੇ ਇੰਟਰਵਿਊ ਵੀ ਦਿੱਤੀ ਆ, ਜੋ ਕਿ ਉਸ ਵਿੱਚ ਦੱਸਿਆ ਗਿਆ ਮੋਹਨਵੀਰ ਬੱਲ ਵੱਲੋਂ, ਕਿਉਂਕਿ ਪੈਸੇ ਬਹੁਤ ਦੇ ਰਹੇ ਆ, ਸਹਿਯੋਗ ਬਹੁਤ ਕਰ ਰਹੇ ਆ ਹੋਰ ਵੀ ਵੀਰ ਭਰਾ, ਤੇ ਇਸੇ ਲਈ ਇਨਾਮ ਹੋਰ ਵੀ ਵੱਧ ਸਕਦੇ ਆ। ਲੱਖ ਲੱਖ ਹੋਰ ਪਾ ਕੇ, ਇਹ ਨਹੀਂ ਪਤਾ ਮੌਕੇ ਤੇ ਕਿੰਨਾ ਇਨਾਮ ਹੋ ਜੇ। ਸਾਢੇ ਸੱਤ ਲੱਖ ਤੋਂ ਹੋਰ ਹੋ ਸਕਦਾ ਅੱਠ ਲੱਖ ਹੋ ਜੇ, ਨੌਂ ਲੱਖ ਹੋ ਜੇ, ਪਤਾ ਨਹੀਂ ਕਿੰਨਾ ਇਨਾਮ ਵੱਧ ਸਕਦਾ। ਪਚਾਸੀ ਕਿਲੋ ਦਾ ਇਨਾਮ ਵੀ ਵੱਧ ਸਕਦਾ ਤੇ ਸੱਠ ਪੈਂਹਠ ਪੈਂਹਠ ਕਿਲੋ ਤੇ ਪੰਤਾਲੀ ਕਿਲੋ ਦੇ ਇਨਾਮਾਂ 'ਚ ਵੀ ਵਾਧਾ ਹੋ ਸਕਦਾ ਮੌਕੇ ਤੇ। ਤੇ ਬੈਸਟਾਂ ਨੂੰ ਜੋ ਹਾਰਲੇ ਦਿੱਤੇ ਜਾਣੇ ਆ ਤੇ ਜੋ ਮੈਨ ਆਫ the tournament the player ਆ, ਹਾਇਆਬੂਸਾ ਮੋਟਰਸਾਈਕਲ ਦਿੱਤਾ ਜਾਣਾ, ਉਹ ਵੀ ਟੌਪ ਦਾ ਮੋਟਰਸਾਈਕਲ ਆ, ਪੰਦਰਾਂ ਲੱਖ ਦੇ ਨੇੜੇ ਤੇੜੇ ਤਕਰੀਬਨ ਉਹਦੀ ਕੀਮਤ ਆ। ਉਹ ਕਿੱਧਰ ਨੂੰ ਜਾਊਗਾ, ਕਮੈਂਟ ਕਰਕੇ ਜਰੂਰ ਦੱਸਿਓ। ਅੱਜ ਤੁਹਾਨੂੰ ਆਪਾਂ ਟੀਮਾਂ ਕਲੀਅਰ ਕਰਨੀਆਂ, ਪਲੇਅਰ ਵੀ ਤਕਰੀਬਨ ਆਪਾਂ ਸਾਰੇ ਹੀ ਕਲੀਅਰ ਕਰ ਦਾਂਗੇ। ਜੇ ਆਪਾਂ ਪਹਿਲੀ ਟੀਮ ਦੀ ਗੱਲ ਕਰੀਏ, ਪਹਿਲੀ ਟੀਮ ਬਣੀ ਹੈ ਸ਼੍ਰੀ ਬੇਰ ਸਾਹਿਬ ਕਬੱਡੀ ਕਲੱਬ ਕਪੂਰਥਲਾ। ਹੋ ਸਕਦਾ ਇਸ ਦੇ ਨਾਲ ਕੋਈ ਨਾਮ ਪਲੱਸ ਹੋ ਜੇ, ਪਰ ਕਪੂਰਥਲੇ ਦੇ ਨਾਮ ਤੇ ਖੇਡਣੀ ਹੈ ਜੋ ਟੀਮ। ਇਸ ਵਿੱਚ ਖੇਡੇਗਾ ਸ਼ੀਲੂ ਬਾਹੂ ਅਕਬਰਪੁਰ, ਜਸ਼ਨ ਆਲਮਗੀਰ, ਬਾਗੀ ਪਰਮਜੀਤਪੁਰੀਆ, ਬੁਲਟ ਖੀਰਾਂ ਵਾਲੀ, ਜੱਗੂ ਸੈਦੋਵਾਲ, ਧਾਕੜ ਗੋਗੜੀਆਂ। ਬੂਰੀਆ ਸੈਸਰ ਦਾ ਜੇ ਪੱਕਾ ਕਲੀਅਰ ਨਹੀਂ ਇਸ ਟੀਮ ਵਿੱਚ, ਪੰਜਾਹ ਪਰਸੈਂਟ ਖੇਡ ਸਕਦਾ, ਪਰ ਜੋ ਮਾਲਵੇ ਦੀ ਟੀਮ ਵਿੱਚ ਵੀ ਕਿਹਾ ਜਾ ਰਿਹਾ ਵੀ ਬੂਰੀਆ ਸੈਸਰ ਖੇਡੇਗਾ, ਇਸੇ ਲਈ ਬੂਰੀਏ ਦਾ ਪੱਕਾ ਕਲੀਅਰ ਨਹੀਂ। ਅਰਸ਼ ਬਰਸਾਲਪੁਰ, ਸਮਿਤ ਸ਼ਿਵਾ, ਅਮਨ ਦਿਉਰਾ, ਜੋਧਾ ਸੁਰਖਪੁਰ, ਸਣੀ ਆਦਮਵਾਲ, ਲੰਬੜ ਮੱਲੀਆਂ। ਇੱਕ ਦੋ ਪਲੇਅਰ ਹੋਰ ਵਿੱਚ ਐਡ ਹੋ ਸਕਦੇ ਆ ਇਸ ਟੀਮ ਦੇ। ਇਸ ਦੇ ਕੋਚ ਹਨ ਬਿੱਟੂ ਭੋਲੇਵਾਲ। ਚੋਟੀ ਦੀ ਟੀਮ ਬਣ ਕੇ ਪੁੱਜ ਰਹੀ ਹੈ ਭੁਲੱਥ ਦੇ ਕਬੱਡੀ ਕੱਪ ਤੇ। ਕਿਵੇਂ ਲੱਗੀ ਸ਼ੀਲੂ ਹੋਣਾਂ ਦੀ, ਬੁਲਟ ਹੋਣਾਂ ਦੀ ਟੀਮ, ਕਮੈਂਟ ਕਰਕੇ ਜਰੂਰ ਦੱਸਿਓ। ਤੇ ਇਹ ਵੀ ਦੱਸਣਾ ਤੁਸੀਂ ਸਾਰੀ ਵੀਡੀਓ ਵੇਖ ਕੇ, ਟੀਮਾਂ ਦੇਖ ਕੇ ਵੀ ਹਾਇਆਬੂਸਾ ਮੋਟਰਸਾਈਕਲ ਕੌਣ ਜਿੱਤੂਗਾ ਤੇ ਹਾਰਲਿਆਂ ਦਾ ਬੈਸਟ ਕੌਣ ਬਣਨਗੇ, ਬੈਸਟ ਰੇਡਰ ਤੇ ਜਾਫੀ। ਜੇ ਆਪਾਂ ਦੂਜੀ ਟੀਮ ਦੀ ਗੱਲ ਕਰੀਏ, ਦੂਜੀ ਟੀਮ ਚੋਟੀ ਦੀ ਬਣ ਗਈ ਮਾਲਵਾ ਕਬੱਡੀ ਕਲੱਬ। ਮਾਲਵਾ ਵਿੱਚ ਖੇਡੇਗਾ ਰੁਪਿੰਦਰ ਦੋਦਾ, ਸੰਦੀਪ ਦੋਦਾ, ਸੁਲਤਾਨ ਸ਼ਮਸ਼ਪੁਰੀਆ, ਸੰਦੀਪ ਲੁੱਦਰ, ਗੋਸ਼ਾ ਰੌਂਤਾ, ਦੇਸੀ ਫਰਮਾਨਾ, ਬਲਕਰਨ ਕਲਿਆਣ ਸੁੱਖਾ, ਕੁਲਵਿੰਦਰ ਜਲਵੇੜਾ, ਖੁਸ਼ੀ ਦੁੱਗਾ, ਛੋਟਾ ਸੋਹਣ ਚੱਕ ਸਾਬੂ, ਨਿੱਕੂ ਕਲਿਆਣ ਸੁੱਖਾ, ਸੋਨਾ ਵਾਂਦਰਡੋੜ, ਅੰਮ੍ਰਿਤ ਫਤਿਹਗੜ੍ਹ ਛੰਨਾ, ਬਿੱਲੀ ਲੱਲੀਆਂ, ਸੋਨੀ ਫੱਕਰ ਝੰਡਾ। ਇੱਕ ਦੋ ਪਲੇਅਰ ਹੋਰ ਵੀ ਐਡ ਹੋਣਗੇ ਜੋ ਮੌਕੇ ਤੇ ਹੋਣਗੇ। ਇਹ ਚੋਟੀ ਦੀ ਟੀਮ ਖੇਡੇਗੀ ਮਾਲਵਾ ਕਬੱਡੀ ਕਲੱਬ।
ਤੇ ਜੇ ਆਪਾਂ ਅਗਲੀ ਟੀਮ ਦੀ ਗੱਲ ਕਰੀਏ, ਅਗਲੀ ਟੀਮ ਗੁਰਦਾਸਪੁਰ ਮਾਝਾ, ਜੋ ਕਿ ਬਾਬਾ ਦੀਪ ਸਿੰਘ ਕਬੱਡੀ ਕਲੱਬ ਮਾਝਾ ਦੇ ਨਾਂ ਤੇ ਖੇਡਦੀ ਹੁੰਦੀ ਆ। ਉਹ ਟੀਮ ਦੇ ਜਿਸ ਦੇ ਕੋਚ ਹਨ ਜੱਗਾ ਜੰਡੀਆਂ, ਉਹ ਵੀ ਚੋਟੀ ਦੀ ਟੀਮ ਬਣ ਰਹੀ ਹੈ, ਜਿਸ ਵਿੱਚ ਅੰਬਾ ਸੁਰ ਸਿੰਘ, ਭੂਰੀ ਫਤਿਹਗੜ੍ਹ ਛੰਨਾ, ਅਮਰਤ ਔਲਖ, ਚੱਕੀ ਰਮਦਾਸ, ਛੋਟਾ ਗੁਰਦਿੱਤ ਟਾਰਜਨ ਵੀ ਖੇਡ ਸਕਦਾ ਇਸ ਟੀਮ ਵਿੱਚ। ਹੋਰ ਵੀ ਚੋਟੀ ਦੇ ਸੁਪਰਸਟਾਰ ਸ਼ਰਨਾ ਡੱਗੋਰਮਾਣਾ, ਵਿੱਕੀ ਹਰੀਕੇ, ਸਾਰੇ ਹੀ ਪਲੇਅਰ ਚੋਟੀ ਦੇ ਖੇਡਣਗੇ। ਗੁਰਦਾਸਪੁਰ ਮਾਝੇ ਦੀ ਟੀਮ, ਸ਼ੰਕਰ ਸੰਧਵਾਂ, ਚੋਟੀ ਦੇ ਪਲੇਅਰਾਂ ਨਾਲ ਸਾਰੇ ਮਾਝੇ ਵਾਲੀ ਕਰੀਮ ਲੈਸ ਹੋ ਕੇ ਪੁੱਜ ਰਹੀ ਹੈ ਗੁਰਦਾਸਪੁਰ ਮਾਝੇ ਦੀ ਟੀਮ। ਇੱਕ ਹਰਿਆਣੇ ਦੀ ਟੀਮ ਵੀ ਬਹੁਤ ਵਧੀਆ ਬਣ ਕੇ ਪੁੱਜ ਰਹੀ ਹੈ, ਉਹਦੇ ਆਪਾਂ ਨੂੰ ਹਲੇ ਪਲੇਅਰ ਨਹੀਂ ਕਲੀਅਰ ਹੋਏ ਸੀ। ਤੇ ਹੋਰ ਵੀ ਚੋਟੀ ਦੀਆਂ ਟੀਮਾਂ, ਗੈਰੋ ਚਵੇਜ ਵੀ ਖੇਡ ਸਕਦਾ ਜੋ ਮਾਲਵਾ ਕਬੱਡੀ ਕਲੱਬ ਵਿੱਚ, ਉਹਦਾ ਉਹਦਾ ਹਲੇ ਪੱਕਾ ਕਲੀਅਰ ਨਹੀਂ, ਖੁਸ਼ੀ ਦੁੱਗਾ ਵਾਲੇ ਦੇ ਨਾਲ ਖੇਡ ਸਕਦਾ ਜੈਰੋ ਚਵੇਜ। ਤੇ ਮੀਕ ਸਿਆਟਲ ਦਾ ਵੀ ਹਲੇ ਪੱਕਾ ਕਲੀਅਰ ਨਹੀਂ ਕਿਹੜੀ ਟੀਮ ਵਿੱਚ ਐਡ ਹੋਵੇ। ਜਦੋਂ ਆਪਾਂ ਨੂੰ ਅਪਡੇਟ ਮਿਲੀ, ਆਪਾਂ ਕਮੈਂਟ ਬਾਕਸ ਵਿੱਚ ਜ਼ਰੂਰ ਸਾਂਝੀ ਕਰਾਂਗੇ। ਕਿਵੇਂ ਲੱਗੀਆਂ ਟੀਮਾਂ?
ਹਾਂਜੀ, ਆਹ ਟੀਮ ਰਹਿ ਗਈ ਸੀ ਦੱਸਣ ਵਾਲੀ, ਜੋ ਐਨ ਆਰ I Nakodar ਦੀ ਚੋਟੀ ਦੀ ਟੀਮ ਬਣ ਕੇ ਪੁੱਜ ਰਹੀ ਹੈ, ਜਿਸ ਵਿੱਚ ਰੇਡਰ ਖੇਡਣਗੇ ਚਿੱਤਪਾਲ ਚਿੱਟੀ, ਗੁਰਪ੍ਰੀਤ ਬੁਰਜਹਰੀ, ਮੰਨਾ ਬਾਲਣੋ, ਸੋਨੀ ਭਾਦੜਾ, ਲੱਭਾ ਬੱਗਾ ਪਿੰਡ, ਇੰਦੂ ਰੁੜਕਾ। ਚੋਟੀ ਦੇ ਰੇਡਰ ਬਣ ਗਈ ਚੋਟੀ ਦੀ team N R I Nakodar, ਜਿਸ ਵਿੱਚ ਜਾਫੀ ਖੇਡਣਗੇ ਸਣੀ ਕਾਲੇ ਸੰਘਿਆਂ, ਜੱਗਾ ਚਿੱਟੀ, ਗਿੰਦਾ ਸੰਧੂ ਚੱਠਾ, ਕਾਲਾ ਮਾਲਾ, ਜੱਜ ਤਲਵਣ, ਜੀਤ ਕੋਟਲੀ। ਹੋਰ ਵੀ ਚੋਟੀ ਦੇ ਸੁਪਰਸਟਾਰਾਂ ਨਾਲ ਲੈਸ ਹੋ ਕੇ ਐਨ ਆਰ I Nakodar the team ਵਿੱਚ ਪਲੇਅਰ ਹੋਰ ਐਡ ਹੋਣਗੇ। ਬਹੁਤ ਵਧੀਆ ਟੀਮ ਬਣ ਕੇ N R I Nakodar kabaddi club ਖੇਡੇਗੀ, ਜਿਸ ਦੇ ਕੋਚ ਹਨ ਮੰਗੀ ਬੱਗਿਆਂ ਵਾਲਾ, ਕਿੰਗ ਆਫ ਕਬੱਡੀ।
ਵਿੱਚ ਕੌਣ ਜਿੱਤੂਗਾ ਹਾਇਆਬੂਸਾ ਮੋਟਰਸਾਈਕਲ ਤੇ ਕੌਣ ਬਣੂ ਹਾਰਲਿਆਂ ਦਾ ਜੇਤੂ? ਕਮੈਂਟ ਕਰਕੇ ਜਰੂਰ ਦੱਸਿਓ ਮਿੱਤਰੋ। ਕਿੱਦਾਂ ਦੀ ਲੱਗੀ ਆਪਣੇ ਚੈਨਲ ਦੀ ਜਾਣਕਾਰੀ? ਸਾਰੇ ਵੀਰ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਜਰੂਰ ਕਰ ਦਿਆ ਕਰੋ। ਧੰਨਵਾਦ।
ਹਾਂਜੀ, ਕਿੱਦਾਂ ਲੱਗੀ ਆਪਣੇ ਚੈਨਲ ਦੀ ਅਪਡੇਟ? ਸਾਰੇ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ।